ਹਲਕਾ ਫਤੇਗੜ ਚੋੜੀਆਂ ਤੋਂ ਅਮਨਜੋਤ ਸਿੰਘ ਰੰਦਾਵਾ ਨੂੰ ਮਿਲੀ ਵੱਡੀ ਜ਼ਿੰਮੇਵਾਰੀ ਆਪ ਪਾਰਟੀ ਹਾਈ ਕਮਾਂਡ ਨੇ ਵਿਧਾਨ ਸਭਾ ਹਲਕਾ ਫਤੇਗੜ ਚੋੜੀਆਂ ਤੋਂ ਅਮਨਜੋਤ ਸਿੰਘ ਰੰਦਾਵਾ ਨੂੰ ਲਗਾਇਆ ਹਲਕਾ ਯੂਥ ਕੋਆਰਡੀਨੇਟਰ ਪੀ ਪਾਰਟੀ ਵੱਲੋਂ ਜ਼ਿੰਮੇਵਾਰੀ ਲਗਾਈ ਗਈ ਹੈ ਹਲਕਾ ਦਾ ਯੂਥ ਕੋਆਰਡੀਨੇਟਰ ਜਿਲ੍ਹਾ ਉਪ ਪ੍ਰਧਾਨ ਦਲਜੀਤ ਸਿੰਘ ਲੱਕੀ ਦੀ ਅਗਵਾਈ ਹੇਠ ਆਪ ਪਾਰਟੀ ਦੇ ਟਕਸਾਲੀ ਵਰਕਰਾਂ ਅਤੇ ਸੀਨੀਅਰ ਵਰਕਰਾਂ ਵੱਲੋਂ ਅਲੀਬਾਲ ਵਿਖੇ ਅਮਨਜੋਤ ਸਿੰਘ ਰੰਧਾਵਾ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਵਿਸ਼ੇਸ਼ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਨਵੇਂ ਬਣੇ ਹਲਕਾ ਯੂਥ ਕੋਆਰਡੀਨੇਟਰ ਅਮਨਜੋਤ ਸਿੰਘ ਰੰਧਾਵਾ ਵੱਲੋਂ ਆਪ ਪਾਰਟੀ ਦਾ ਤਨਮਾਦ ਕੀਤਾ ਗਿਆ। ਆਪ ਪਾਰਟੀ ਦੇ ਜ਼ਿਲ੍ਹਾ ਉਪ ਪ੍ਰਧਾਨ ਦਲਜੀਤ ਸਿੰਘ ਲੱਕੀ ਵੱਲੋਂ ਆਪ ਪਾਰਟੀ ਵੱਲੋਂ ਕੀਤੀਆਂ ਗਈਆਂ ਨਵੀਆਂ ਨਿਯੁਕਤੀਆਂ ਦੀ ਸ਼ਲਾਘਾ ਵੀ ਕੀਤੀ ਗਈ। ਅਤੇ ਪਾਰਟੀ ਦੀ ਮਜ਼ਬੂਤੀ ਲਈ ਆਪ ਪਾਰਟੀ ਵਰਕਰਾਂ ਨਾਲ ਵਿਚਾਰ-ਵਟਾਂਦਰੇ ਪੇਸ਼ ਵੀ ਕੀਤੇ ਗਏ। ਇਸ ਮੋਕੇ ਹਲਕਾ ਫਤੇਗਰ ਚੂੜੀਆਂ ਤੋਂ ਵੱਡੀ ਗਿਣਤੀ ਵਿੱਚ ਆਪ ਪਾਰਟੀ ਵਰਕਰਾਂ ਨੇ ਸ਼ਿਰਕਤ ਕੀਤੀ ਮੱਝਾ ਲਾਈਵ ਟੀਵੀ ਲਈ ਫਤੇਗਰ ਚੂੜੀਆਂ ਤੋਂ ਮਨਪ੍ਰੀਤ ਸਿੰਘ ਮੰਦੀ ਖਾਸ ਰਿਪੋਰਟ ਜਨਾਬ ਜੀ ਅਨਮੋਲ ਰੰਧਾਵਾ ਤੇ ਮੈਨੂੰ ਜੀ ਪਾਰਟੀ ਵੱਲੋਂ ਜ਼ਿੰਮੇਵਾਰੀ ਲਗਾਈ ਗਈ ਹੈ ਹਲਕਾ ਦਾ ਯੂਥ ਕੋਆਰਡੀਨੇਟਰ ਦੀ ਐਜ਼ ਅ ਯੂਥ ਕਲੱਬ ਤੇ ਆਪਾਂ ਪਾਰਟੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਨੀ ਇੱਥੇ ਸਾਰੇ ਸਕਟਰ ਹੋਏ ਆ ਇਹ ਪਾਰਟੀ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਹੈ ਕਿ ਉਹਨਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਲਗਾਈ ਹੈ ਇਸ ਹਲਕੇ ਦੇ ਵਿੱਚ ਤੇ ਅਸੀਂ ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਹਾ ਇਹ ਵੀ ਬਰੀਫ ਕਰਦਾ ਕਿ ਅਸੀਂ ਕੰਮ ਕੀ ਕਰਨਾ ਹੈ ਯੂਥ ਕਲੱਬਾਂ ਦਾ ਯੂਥ ਕਲੱਬਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਅਸੀਂ ਯੂਥ ਦਾ ਪ੍ਰਧਾਨ ਚੁਣਨਾ ਹੈ ਜੀ ਪਹਿਲਾ ਸਟੈਪ ਸਾਡਾ ਇਹ ਆ ਉਸ ਤੋਂ ਬਾਅਦ ਯੂਥ ਕਲੱਬ ਦਾ ਪ੍ਰਧਾਨ ਚੁਣਿਆ ਉਹ ਆਪਣੀ ਕਮੇਟੀ ਬਣਾਏਗਾ ਉਸ ਪਿੰਡ ਦੀ 21 ਮੈਂਬਰ ਉਸ ਕਮੇਟੀ ਦਾ ਕੰਮ ਹੋਏਗਾ ਆਪਣੇ ਪਿੰਡ ਦੇ ਵਿੱਚ ਨਸ਼ਿਆਂ ਦੇ ਵਰੁੱਤ ਚੱਲਣਾ ਆਪਣੇ ਪਿੰਡ ਦੇ ਸਪੋਰਟਸ ਪਰਸਨਸ ਨੂੰ ਅੱਗੇ ਲੈ ਕੇ ਜਾਣਾ ਤੇ ਇਹਦੇ ਵਿੱਚ ਇੱਕ ਨਵਾਂ ਹੀ ਇਨਵੋਲਵਮੈਂਟ ਕੀਤੀ ਆ ਉਹ ਹੈਗੀ ਆ ਜੀ ਇਹਦੇ ਵਿੱਚ ਬਿਜ਼ਨਸ ਆਪੋਰਚੁਨਿਟੀਆਂ ਆ ਗਈਆਂ ਮਤਲਬ ਕਿ ਉਦਯੋਗ ਵਿੱਚ ਲੈ ਕੇ ਆਉਣ ਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਦਿੰਦਿਆਂ ਅਸੀਂ ਸਾਰਿਆਂ ਦਾ ਸਤਿ ਸਕਾਰ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਪਹਿਲਾਂ ਤੇ ਪੰਜਾਬ ਸਰਕਾਰ ਨੇ ਕਿ ਉਹ ਜਿਹੜੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਨੇ ਜਿੰਨੇ ਵੀ ਚੇਅਰਮੈਨ ਲਗਾਏ ਗਏ ਆ ਪੰਜਾਬ ਤੇ ਔਰ ਬੋਰਡਾਂ ਦੇ ਮੈਂਬਰ ਵਾ ਚੇਅਰਮੈਨ ਵੱਖ-ਵੱਖ ਕੌਂਡੀਆਂ ਦੇ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ ਵਾ ਉਹਨਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦੇਣਾ ਤੇ ਬਹੁਤ-ਬਹੁਤ ਵਧਾਈ ਆ ਕਿ ਜਿਹੜੀ ਉਹ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਬੜੀ ਇਮਾਨਦਾਰੀ ਨਾਲ ਮੋਹਣਗੇ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਮਾਨ ਸਾਹਿਬ ਦੇ ਨਾਲ ਸਾਰੇ ਜਿਹੜਾ ਮਤਲਬ ਬਾੜ ਮਿਲ ਕੇ ਸਾਰੇ ਕੰਮ ਕਰਨ ਕੇ ਰਾਹ ਮਿਲ ਕੇ ਔਰ ਦੂਜੇ ਨੰਬਰ ਤੇ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਡਾ ਵੀਰ ਹਲਕਾ ਫਤੇਗਾ ਚੂੜੀਆਂ ਦਾ ਪ੍ਰਧਾਨ ਔਰ ਕੋਆਰਡੀਨੇਟਰ ਲਾਇਆ ਗਿਆ ਇਸਾਂ ਨੂੰ ਤੇ ਹਲਕੇ ਦੇ ਵਿੱਚ ਪੂਰਾ ਜੋਰ ਲਗਾ ਕੇ ਜਿੰਨੇ ਵੀ ਨੌਜਵਾਨਾਂ ਨੂੰ ਨਾਲ ਜੁੜਨਗੇ ਔਰ ਨਸ਼ਿਆਂ ਤੋਂ ਦੂਰ ਰੱਖ ਕੇ ਨੌਜਵਾਨਾਂ ਨੂੰ ਚੰਗੇ ਪਾਸੇ ਲਾ ਕੇ ਔਰ ਕਲੱਬਾਂ ਦਾ ਜਿਹੜਾ ਆਪਣਾ ਨਿਰਮਾਣ ਕੀਤਾ ਜਾਊਗਾ ਔਰ ਬਾਕੀ ਜਿਹੜੇ ਜਿੰਨੇ ਵੀ ਨੌਜਵਾਨ ਹੈ ਇਹਨਾਂ ਨੂੰ ਚੰਗੇ ਰਸਤੇ ਤੇ ਪਾ ਕੇ ਔਰ ਜਿੱਥੇ ਵੀ ਕਿਤੇ ਨਸ਼ੇ ਦੀ ਜਿਹੜੀ ਅਲ੍ਹਾਮਤ ਆ ਪੰਜਾਬ ਸਰਕਾਰ ਨੇ ਜਿਹੜਾ ਸ਼ੁਰੂ ਕੀਤਾ ਵਾ ਕਿ ਯੁੱਧ ਨਸ਼ਾ ਵਿਰੁੱਧ ਉਤੇ ਵਿੱਚ ਸਾਰੇ ਹੀ ਨੌਜਵਾਨ ਪਿੰਡਾਂ ਦੀਆਂ ਪੰਚਾਇਤਾਂ ਔਰ ਜਿੰਨੇ ਵੀ ਪਿੰਡਾਂ ਦੇ ਮੋਹਤਵਰਿਆ ਉਹ ਸਾਰੇ ਹੀ ਆਪਣਾ ਯੋਗਦਾਨ ਪਾ ਰਹੇ ਆ ਔਰ ਨੌਜਵਾਨਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਕੋਈ ਮਾਰੀ ਸੋਸਾਇਟੀ ਦਾ ਬੜਾ ਮਾੜਾ ਅਸਰ ਬੰਦਾ ਵਾ ਉਹਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਦਿੱਤੀ ਜਾਵੇ ਔਰ ਪੰਜਾਬ ਸਰਕਾਰ ਦੇ ਨਾਲ ਹੋ ਕੇ ਔਰ ਜਿਹੜਾ ਸਾਡੇ ਪੰਜਾਬ ਦੇ ਉੱਤੇ ਇੱਕ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਅੱਜ ਇੱਕ ਬਹੁਤ ਸੁਭਾਗਾ ਦੇਣਾ ਸਾਡੇ ਵਾਸਤੇ ਕਿ ਇੱਕ ਬਹੁਤ ਵਧੀਆ ਪਰਸਨੈਲਿਟੀ ਨੂੰ ਇੱਕ ਬਹੁਤ ਉੱਚਾ ਅਹੁਦਾ ਦੇ ਕੇ ਨਿਭਵਾਇਆ ਗਿਆ ਹੈ ਤੇ ਸਾਡੇ ਤੇ ਮਿਹਰ ਦਿਖਾ ਰਹੇ ਨੇ ਔਰ ਪਾਰਟੀ ਦੇ ਪ੍ਰੋਗਰਾਮ ਬਾਰੇ ਇਹਨਾਂ ਨੇ ਦੱਸਿਆ ਕਿ ਇਸ طرح ਕਲਪਨਾ ਬਾਰੇ ਕੋਈ ਪਾਰਟੀ ਦੀ ਬਹੁਤ ਵਧੀਆ ਨੀਤੀ ਹੈ ਜੋ ਇਸ ਤਰ੍ਹਾਂ ਦੀ ਯੂਥ ਪਾਰਟੀ ਜਿਹੜੇ ਇਹੋ ਜਿਹੀਆਂ ਨੀਤੀਆਂ ਨੂੰ ਅੱਗੇ ਵਧਾ ਸਕਦੇ ਆ ਉਹ ਮੈਨੂੰ ਬਹੁਤ ਖੁਸ਼ੀ ਹੈ ਕਿ ਅਨਮੋਲ ਜੀ ਨੂੰ ਇੱਕ ਬਹੁਤ ਵਧੀਆ ਇਹੋ ਜਿਹਾ ਅਹੁਦਾ ਦੇ ਕੇ ਨਿਭਵਾਇਆ ਗਿਆ ਹੈ ਬਾਕੀ ਤੁਸੀਂ ਸਾਰੇ ਸਾਥੀ ਬਹੁਤ ਖੁਸ਼ੀ ਮਨਾ ਰਹੇ ਨੇ ਬਹੁਤ ਖੁਸ਼ ਨੇ ਇਸ ਗੱਲ ਤੇ ਇਹਨਾਂ ਨੂੰ ਬਹੁਤ ਬਧਾਈ ਕਿ। ਚਲੋ ਸਰਪੰਚ ਲੰਗਰਵਾ ਸਰਦਾਰ ਜਸਪਾਲ ਸਿੰਘ ਜੀ ਬਹਵਾ ਮੈਂ ਅੰਮੋਲ ਜੀ ਨੂੰ ਜੋਤੀ ਜਮਾਇਰੀ ਮਿਲ ਤੇ ਬਹੁਤ ਬਹੁਤ ਦਾ ਜਨਾਹ ਔਰ ਇੱਕ ਚੀਜ਼ ਦਾ ਸਾਨੂੰ ਦੁੱਖ ਵੀ ਹੈਗਾ ਕਿ ਸਾਡੇ ਹਲਕੇ ਦਾ ਚੇਅਰਪੇਡ ਹਟਾ ਕੇ ਦੂਸਰੇ ਹਲਕੇ ਚ ਦੇਖੀ ਲਵਾਉਣਾ ਚਾਹੀਦਾ। ਬਸ